ਪਹਿਲਾ ਕੰਮ ਵੈਲੀਆਂ ਨੇ ਵੈਲ ਕੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ ਨੀ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਤੇਰੇ ਦਰ ਤੇ। ਜਿੰਨਾ ਜ਼ਿਆਦਾ ਤੁਸੀਂ ਚਮਕੀਲਾ ਜੀ ਨੂੰ ਸੁਣਦੇ ਜਾਓਗੇ, ਤੁਹਾਨੂੰ ਉਹਨਾਂ ਨਾਲ ਮੁਹੱਬਤ ਹੁੰਦੀ ਜਾਏਗੀ। ਚਮਕੀਲਾ ਜੀ ਵੈਸੇ ਤਾਂ ਬੜੇ ਹੀ ਮਸ਼ਹੂਰ ਸੀ ਪੰਜਾਬ ਦੇ, ਲੇਕਿਨ ਹੁਣ ਉਹਨਾਂ ਦੀ ਫਿਲਮ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਹੋਰ ਜ਼ਿਆਦਾ ਮਸ਼ਹੂਰੀ ਉਹਨਾਂ ਨੂੰ ਮਿਲ ਚੁੱਕੀ ਹੈ ਤੇ ਲੋਕੀ ਉਹਨਾਂ ਦੇ ਗਾਣੇ ਰੀਡਿਸਕਵਰ ਕਰ ਰਹੇ ਆ। ਡੈਫੀਨਿਟਲੀ ਦੋ ਵਿਚਾਰ ਹੋ ਸਕਦੇ ਨੇ ਗਾਣਾ ਦੇ ਬੋਲਾਂ ਨੂੰ ਲੈ ਕੇ, ਲੇਕਿਨ ਸੱਤਰ ਅੱਸੀ ਪਰਸੈਂਟ ਗਾਣੇ ਜਿਹੜੇ ਮੈਂ ਸੁਣੇ ਉਹਨਾਂ ਦੇ, ਉਹਦੇ 'ਚ ਲਿਰਿਕਸ ਕਲੀਨ ਲੱਗ ਰਹੇ ਆ। ਇਸ ਕਰਕੇ ਆਪਾਂ ਉਸ ਡਿਬੇਟ 'ਚ ਨਹੀਂ ਪੈਂਦੇ ਕਿ ਆ ਗਾਣੇ ਸਹੀ ਸੀ, ਗਲਤ ਸੀ, ਪਰ ਉਹਨਾਂ ਦੇ ਅਗਰ ਆਪਾਂ ਮਿਊਜ਼ਿਕ ਦੀ ਗੱਲ ਕਰੀਏ, ਉਹਨਾਂ ਦੀ ਆਵਾਜ਼ ਦੀ, ਉਹਨਾਂ ਦਾ ਪਰਫਾਰਮੈਂਸ ਦੀ, ਉਹਨਾਂ ਦੀ ਸੈਂਸ ਆਫ ਮਿਊਜ਼ਿਕ ਦੀ, ਤਾਂ ਉਹ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਇੱਥੇ ਉਹਨਾਂ ਦੀ ਸਮਾਧ ਦੇ ਉੱਪਰ ਤੇ ਦੇਖ ਰਹੇ ਹਾਂ ਲੁਧਿਆਣਾ ਦੇ ਦੁਗਰੀ ਦੇ ਵਿੱਚ ਹੀ ਉਹਨਾਂ ਦੀ ਸਮਾਧ ਹੈਗੀ ਹੈ ਤੇ ਇੱਥੇ ਸ਼ਰਧਾਂਜਲੀ ਦੇਣ ਹਜ਼ਾਰਾਂ ਦੀ ਗਿਣਤੀ 'ਚ ਲੋਕੀ ਆਉਂਦੇ ਨੇ, ਇੱਥੇ ਮੇਲਾ ਵੀ ਲੱਗਦਾ ਹੈ ਉਹਨਾਂ ਦਾ। ਤੁਸੀਂ ਦੇਖ ਰਹੇ ਹੋ ਕਿ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਉੱਥੇ ਉਹਨਾਂ ਦੀ ਫੋਟੋਜ਼ ਲੱਗੀਆਂ ਹੋਈਆਂ ਨੇ ਤੇ ਕਾਫੀ ਇੱਥੇ ਤੁਹਾਨੂੰ ਫੋਟੋਜ਼ ਨੇ ਜਿਹੜੀਆਂ ਮਿਲ ਜਾਣਗੀਆਂ, ਜਿਹੜੀ ਕਿ ਬਹੁਤ ਡਿਫਰੈਂਟ ਨੇ ਜਾਂ ਉਸ ਸਮੇਂ ਦੀ ਜਿਹੜੀ ਯਾਦ ਹੈ ਉਹ ਕਰਾਉਂਦੀਆਂ ਨੇ। ਇਹ ਦੁਗਰੀ ਪਿੰਡ ਦਾ ਸ਼ਮਸ਼ਾਨ ਘਾਟ ਹੁੰਦਾ ਸੀ, ਇਹ ਦੱਸਿਆ ਗਿਆ। ਲੁਧਿਆਣੇ ਦੇ ਵਿੱਚ ਹੀ ਹੈ, ਸ਼ਹਿਰ ਦੇ ਬਿਲਕੁਲ ਵਿੱਚ ਆ। ਤੁਹਾਨੂੰ ਇਹ ਖਾਸ ਗੱਲ ਦੱਸ ਦਿੰਦਾ। ਸੋ ਕਾਫੀ ਸਾਲਾਂ ਤੋਂ, ਦਹਾਕਿਆਂ ਤੋਂ ਸ਼ਹਿਰ ਦੇ ਵਿੱਚ ਹੀ ਹੈਗਾ ਇਹ ਦੁਗਰੀ ਪਿੰਡ ਜਿਹੜਾ ਹੈ। ਇਹਦੇ ਆਸ-ਪਾਸ ਸਾਰਾ ਅਰਬਨ ਐਸਟੇਟ ਜਿਹੜਾ ਵਸਿਆ ਹੋਇਆ, ਸੋ ਕਾਫੀ ਪ੍ਰਾਈਮ ਪ੍ਰਾਪਰਟੀ ਹੈ। ਇਹ ਦੱਸਿਆ ਕਿ ਇੱਥੇ ਚਮਕੀਲਾ ਜੀ ਕੋਲ ਦਸ ਕਿੱਲੇ ਵੀ ਹੋਰ ਸੀਗੇ ਐਂਡ ਬਹੁਤ ਹੀ ਲੋਕੀ ਇੱਥੇ ਆ ਕੇ ਭਾਵੁਕ ਵੀ ਹੁੰਦੇ ਨੇ ਤੇ ਸਾਨੂੰ ਵੀ ਮੌਕਾ ਮਿਲਿਆ। ਸਾਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ ਇੱਥੇ ਇਹਨਾਂ ਦੀ ਜਿਹੜੀ ਮੈਮੋਰੀਅਲ ਹੈਗਾ ਜਾਂ ਸਮਾਧ ਕਹੀਏ, ਉਹ ਇੱਥੇ ਹੈਗੀ ਹੈ। ਇਹ ਦੱਸਿਆ ਕਿ ਇੱਥੇ ਚਮਕੀਲਾ ਜੀ ਤੇ ਅਮਰਜੋਤ ਜੀ ਦੋਵਾਂ ਦਾ ਸੰਸਕਾਰ ਹੋਇਆ ਸੀ, ਇਹ ਵੀ ਇੱਥੇ ਪਤਾ ਲੱਗਿਆ। ਤੇ ਸਦੀਆਂ ਦੇ ਵਿੱਚ, ਦਹਾਕਿਆਂ ਦੇ ਵਿੱਚ ਇੱਕ ਵਾਰੀ ਇਦਾਂ ਦੇ ਜਿਹੜੇ ਗਾਇਕ ਨੇ ਆਉਂਦੇ ਨੇ, ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਦੇਣ ਵਾਲਿਆਂ ਦੀ ਕੋਈ ਵੀ ਕਮੀ ਨਹੀਂ ਹੈਗੀ। ਤੇ ਪੰਜਾਬ ਦਾ ਰੂਰਲ ਮਿਊਜ਼ਿਕ ਜਿਹੜਾ ਹੈਗਾ, ਉਹ ਇੱਕ ਵਾਰੀ ਫਿਰ ਤੋਂ ਰਿਵਾਈਵ ਇਹਦੇ ਕਰਕੇ ਡੈਫੀਨਿਟਲੀ ਹੋਇਆ। ਐਂਡ ਜਿਹੜੇ ਲੋਕੀ ਅੱਜ ਤੱਕ ਚਮਕੀਲਾ ਨਹੀਂ ਵੀ ਸੁਣਦੇ ਸੀ, ਉਹ ਵੀ ਹੁਣ ਸੁਣ ਰਹੇ ਨੇ। ਸਗੋਂ ਕਿ ਪੂਰੇ ਇੰਡੀਆ ਦੇ ਵਿੱਚ ਜਿਨ੍ਹਾਂ ਨੂੰ ਪੰਜਾਬੀ ਸ਼ਾਇਦ ਇੰਨੀ ਸਮਝ ਵੀ ਨਹੀਂ ਆਉਂਦੀ, ਉਹ ਵੀ ਚਮਕੀਲਾ ਠੇਠ ਸੁਣ ਰਹੇ ਆ ਤੇ ਗਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਇਫੈਕਟ ਹੋਇਆ ਇਸ ਮੂਵੀ ਦਾ। ਉਮੀਦ ਹੈ ਕਿ ਇਹ ਜੋ ਚਮਕੀਲਾ ਜੀ ਦੀ ਸਮਾਧ ਹੈਗੀ ਹੈ, ਇੱਥੇ ਮੇਲੇ ਹਮੇਸ਼ਾ ਲੱਗਦੇ ਰਹਿਣਗੇ ਤੇ ਇਹ ਜਿਹੜਾ ਪੰਜਾਬ ਦਾ ਰੂਰਲ ਮਿਊਜ਼ਿਕ ਹੈ, ਇਹ ਹਮੇਸ਼ਾ ਜਿਉਂਦਾ ਰਹੇਗਾ। Ludhiana Post ਲਈ ਮਨੀਤ ਸਿੰਘ, ਧੰਨਵਾਦ। ਪਹਿਲਾ ਕੰਮ ਵੈਲੀਆਂ ਨੇ ਵੈਲ ਕੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ ਨੀ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਤੇਰੇ ਦਰ ਤੇ।
ਜਿੰਨਾ ਜ਼ਿਆਦਾ ਤੁਸੀਂ ਚਮਕੀਲਾ ਜੀ ਨੂੰ ਸੁਣਦੇ ਜਾਓਗੇ, ਤੁਹਾਨੂੰ ਉਹਨਾਂ ਨਾਲ ਮੁਹੱਬਤ ਹੁੰਦੀ ਜਾਏਗੀ। ਚਮਕੀਲਾ ਜੀ ਵੈਸੇ ਤਾਂ ਬੜੇ ਹੀ ਮਸ਼ਹੂਰ ਸੀ ਪੰਜਾਬ ਦੇ, ਲੇਕਿਨ ਹੁਣ ਉਹਨਾਂ ਦੀ ਫਿਲਮ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਹੋਰ ਜ਼ਿਆਦਾ ਮਸ਼ਹੂਰੀ ਉਹਨਾਂ ਨੂੰ ਮਿਲ ਚੁੱਕੀ ਹੈ ਤੇ ਲੋਕੀ ਉਹਨਾਂ ਦੇ ਗਾਣੇ ਰੀਡਿਸਕਵਰ ਕਰ ਰਹੇ ਆ। ਡੈਫੀਨਿਟਲੀ ਦੋ ਵਿਚਾਰ ਹੋ ਸਕਦੇ ਨੇ ਗਾਣਾ ਦੇ ਬੋਲਾਂ ਨੂੰ ਲੈ ਕੇ, ਲੇਕਿਨ ਸੱਤਰ ਅੱਸੀ ਪਰਸੈਂਟ ਗਾਣੇ ਜਿਹੜੇ ਮੈਂ ਸੁਣੇ ਉਹਨਾਂ ਦੇ, ਉਹਦੇ ਚ ਲਿਰਿਕਸ ਕਲੀਨ ਲੱਗ ਰਹੇ ਆ। ਇਸ ਕਰਕੇ ਆਪਾਂ ਉਸ ਡਿਬੇਟਸ ਨਹੀਂ ਪੈਂਦੇ ਕਿ ਆ ਗਾਣੇ ਸਹੀ ਸੀ, ਗਲਤ ਸੀ, ਪਰ ਉਹਨਾਂ ਦੇ ਅਗਰ ਆਪਾਂ ਮਿਊਜ਼ਿਕ ਦੀ ਗੱਲ ਕਰੀਏ, ਉਹਨਾਂ ਦੀ ਆਵਾਜ਼ ਦੀ, ਉਹਨਾਂ ਦਾ ਪਰਫਾਰਮੈਂਸ ਦੀ, ਉਹਨਾਂ ਦੀ ਸੈਂਸ ਆਫ ਮਿਊਜ਼ਿਕ ਦੀ, ਤਾਂ ਉਹ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਇੱਥੇ ਉਹਨਾਂ ਦੀ ਸਮਾਧ ਦੇ ਉੱਪਰ ਤੇ ਦੇਖ ਰਹੇ ਹਾਂ ਲੁਧਿਆਣਾ ਦੇ ਦੁਗਰੀ ਦੇ ਵਿੱਚ ਹੀ ਉਹਨਾਂ ਦੀ ਸਮਾਧ ਹੈਗੀ ਹੈ ਤੇ ਇੱਥੇ ਸ਼ਰਧਾਂਜਲੀ ਦੇਣ ਹਜ਼ਾਰਾਂ ਦੀ ਗਿਣਤੀ 'ਚ ਲੋਕੀ ਆਉਂਦੇ ਨੇ, ਇੱਥੇ ਮੇਲਾ ਵੀ ਲੱਗਦਾ ਹੈ ਉਹਨਾਂ ਦਾ। ਤੁਸੀਂ ਦੇਖ ਰਹੇ ਹੋ ਕਿ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਉੱਥੇ ਉਹਨਾਂ ਦੀ ਫੋਟੋਜ਼ ਲੱਗੀਆਂ ਹੋਈਆਂ ਨੇ ਤੇ ਕਾਫੀ ਇੱਥੇ ਤੁਹਾਨੂੰ ਫੋਟੋਜ਼ ਨੇ ਜਿਹੜੀਆਂ ਮਿਲ ਜਾਣਗੀਆਂ, ਜਿਹੜੀ ਕਿ ਬਹੁਤ ਡਿਫਰੈਂਟ ਨੇ ਜਾਂ ਉਸ ਸਮੇਂ ਦੀ ਜਿਹੜੀ ਯਾਦ ਹੈ ਉਹ ਕਰਾਉਂਦੀਆਂ ਨੇ। ਇਹ ਦੁਗਰੀ ਪਿੰਡ ਦਾ ਸ਼ਮਸ਼ਾਨ ਘਾਟ ਹੁੰਦਾ ਸੀ, ਇਹ ਦੱਸਿਆ ਗਿਆ। ਲੁਧਿਆਣੇ ਦੇ ਵਿੱਚ ਹੀ ਹੈ, ਸ਼ਹਿਰ ਦੇ ਬਿਲਕੁਲ ਵਿੱਚ ਆ। ਤੁਹਾਨੂੰ ਇਹ ਖਾਸ ਗੱਲ ਦੱਸ ਦਿੰਦਾ। ਸੋ ਕਾਫੀ ਸਾਲਾਂ ਤੋਂ, ਦਹਾਕਿਆਂ ਤੋਂ ਸ਼ਹਿਰ ਦੇ ਵਿੱਚ ਹੀ ਹੈਗਾ ਇਹ ਦੁਗਰੀ ਪਿੰਡ ਜਿਹੜਾ ਹੈ। ਇਹਦੇ ਆਸ-ਪਾਸ ਸਾਰਾ ਅਰਬਨ ਐਸਟੇਟ ਜਿਹੜਾ ਵਸਿਆ ਹੋਇਆ, ਸੋ ਕਾਫੀ ਪ੍ਰਾਈਮ ਪ੍ਰਾਪਰਟੀ ਹੈ। ਇਹ ਦੱਸਿਆ ਕਿ ਇੱਥੇ ਚਮਕੀਲਾ ਜੀ ਕੋਲ ਦਸ ਕਿੱਲੇ ਵੀ ਹੋਰ ਸੀਗੇ ਐਂਡ ਬਹੁਤ ਹੀ ਲੋਕੀ ਇੱਥੇ ਆ ਕੇ ਭਾਵੁਕ ਵੀ ਹੁੰਦੇ ਨੇ ਤੇ ਸਾਨੂੰ ਵੀ ਮੌਕਾ ਮਿਲਿਆ। ਸਾਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ ਇੱਥੇ ਇਹਨਾਂ ਦੀ ਜਿਹੜੀ ਮੈਮੋਰੀਅਲ ਹੈਗਾ ਜਾਂ ਸਮਾਧ ਕਹੀਏ, ਉਹ ਇੱਥੇ ਹੈਗੀ ਹੈ। ਇਹ ਦੱਸਿਆ ਕਿ ਇੱਥੇ ਚਮਕੀਲਾ ਜੀ ਤੇ ਅਮਰਜੋਤ ਜੀ ਦੋਵਾਂ ਦਾ ਸੰਸਕਾਰ ਹੋਇਆ ਸੀ, ਇਹ ਵੀ ਇੱਥੇ ਪਤਾ ਲੱਗਿਆ। ਤੇ ਸਦੀਆਂ ਦੇ ਵਿੱਚ, ਦਹਾਕਿਆਂ ਦੇ ਵਿੱਚ ਇੱਕ ਵਾਰੀ ਇਦਾਂ ਦੇ ਜਿਹੜੇ ਗਾਇਕ ਨੇ ਆਉਂਦੇ ਨੇ, ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਦੇਣ ਵਾਲਿਆਂ ਦੀ ਕੋਈ ਵੀ ਕਮੀ ਨਹੀਂ ਹੈਗੀ। ਤੇ ਪੰਜਾਬ ਦਾ ਰੂਰਲ ਮਿਊਜ਼ਿਕ ਜਿਹੜਾ ਹੈਗਾ ਉਹ ਇੱਕ ਵਾਰੀ ਫਿਰ ਤੋਂ ਰਿਵਾਈਵ ਇਹਦੇ ਕਰਕੇ ਡੈਫੀਨਿਟਲੀ ਹੋਇਆ। ਐਂਡ ਜਿਹੜੇ ਲੋਕੀ ਅੱਜ ਤੱਕ ਚਮਕੀਲਾ ਨਹੀਂ ਵੀ ਸੁਣਦੇ ਸੀ, ਉਹ ਵੀ ਹੁਣ ਸੁਣ ਰਹੇ ਨੇ। ਸਗੋਂ ਕਿ ਪੂਰੇ ਇੰਡੀਆ ਦੇ ਵਿੱਚ ਜਿਨ੍ਹਾਂ ਨੂੰ ਪੰਜਾਬੀ ਸ਼ਾਇਦ ਇੰਨੀ ਸਮਝ ਵੀ ਨਹੀਂ ਆਉਂਦੀ, ਉਹ ਵੀ ਚਮਕੀਲਾ ਠੇਠ ਸੁਣ ਰਹੇ ਆ ਤੇ ਗਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਇਫੈਕਟ ਹੋਇਆ ਇਸ ਮੂਵੀ ਦਾ। ਉਮੀਦ ਹੈ ਕਿ ਇਹ ਜੋ ਚਮਕੀਲਾ ਜੀ ਦੀ ਸਮਾਧ ਹੈਗੀ ਹੈ, ਇੱਥੇ ਮੇਲੇ ਹਮੇਸ਼ਾ ਲੱਗਦੇ ਰਹਿਣਗੇ ਤੇ ਇਹ ਜਿਹੜਾ ਪੰਜਾਬ ਦਾ ਰੂਰਲ ਮਿਊਜ਼ਿਕ ਹੈ, ਇਹ ਹਮੇਸ਼ਾ ਜਿਉਂਦਾ ਰਹੇਗਾ। Ludhiana Post ਲਈ ਮਨੀਤ ਸਿੰਘ, ਧੰਨਵਾਦ।